11:30 ਵਜੇ ਮੈਂ ਉੱਠਿਆ, ਪਹਿਲਾਂ ਬਾਥਰੂਮ ਗਿਆ ਵਾਂ, ਉਰੋਂ ਠੀਕ ਠਾਕ ਆ। ਉਸ ਤੋਂ ਬਾਅਦ ਮੈਂ ਸਵੇਰੇ 2:15 ਵਜੇ ਉੱਠਿਆ ਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਸੀਗਾ। ਫਿਰ ਮੈਂ ਲਾਗੇ ਗੁਆਂਢੀ ਮੇਰਾ ਭਰਾ ਵੱਡੇ ਰਹਿੰਦੇ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਵਾ। ਉਹ ਆਏ ਨੇ, ਉੱਤੋਂ ਜਾ ਕੇ ਦਰਵਾਜ਼ਾ, ਪੌੜੀਆਂ ਵਾਲਾ ਦਰਵਾਜ਼ਾ ਤੋੜ ਕੇ ਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਤੇ ਸਾਰੇ ਉਹਨਾਂ ਨੇ, ਚੋਰਾਂ ਨੇ ਗਰਿੱਲ ਤੋੜ ਕੇ ਬਾਹਰਲੀ ਬਾਰੀ ਦੀ ਤੇ ਅੰਦਰ ਉਹ ਸਾਡਾ ਉਹ ਨੁਕਸਾਨ ਕਰ ਗਏ ਨੇ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਾਡਾ ਗੋਲਡ ਲੈ ਗਏ ਨੇ, 8-10 ਤੋਲੇ ਸੋਨਾ ਵਾ, 50,000 ਡਾਲਰ ਦੂਜੇ ਸੀਗੇ, ਮਤਲਬ 1000 ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਤੇ 90,000 ਇੱਕ ਸੀਗਾ, 10,000 ਇੱਕ ਸੀਗਾ। ਇਹ ਸਮਾਨ ਲੈ ਗਏ ਨੇ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਆ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਰਵਾਈ ਕੀਤੀ ਉਹਨਾਂ ਤੋਂ, ਉਹਨਾਂ ਨੂੰ ਫੜਿਆ ਜਾਵੇ ਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ, ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ, ਇਹ 'ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਨੂੰ ਫੋਨ ਕੀਤਾ?
ਪੁਲਿਸ ਨੂੰ ਅਸੀਂ ਫੋਨ ਕੀਤਾ ਸੀਗਾ, ਪੁਲਿਸ ਆਈ ਸੀ। ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੇ, ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ।
ਕਿਹੜਾ ਥਾਣਾ ਪੈਂਦਾ?
ਥਾਣਾ ਸਿਟੀ ਥਾਣਾ ਗੁਰਦਾਸਪੁਰ।
ਕਿੰਨੇ ਵਜੇ ਦੀ ਘਟਨਾ?
ਇਹ ਰਾਤ 1 ਤੋਂ 2 ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ।
ਕੋਈ ਕੈਮਰੇ 'ਚ ਨਹੀਂ ਕੋਈ ਆਇਆ ਵਿੱਚ ਕੋਈ?
ਕੈਮਰੇ 'ਚ ਨਹੀਂ ਆਇਆ ਕੋਈ, ਕੈਮਰੇ 'ਚ ਕੋਈ ਨਹੀਂ ਆਇਆ।
ਮੇਰਾ ਨਾਮ ਰੋਹਨ ਸੱਚਰ ਆ ਜੀ। ਅਸੀਂ ਆਹ ਦੁਕਾਨ ਆਪਣੀ ਬਰਤਨ ਸਟੋਰ ਆ। ਅੱਜ ਬਾਜਵਾ ਸਾਹਿਬ ਲਾਗੇ ਟੈਲੀਕਾਮ ਦੀ ਦੁਕਾਨ ਤੇ ਚੋਰੀ ਹੋਈ ਆ। ਅੱਗੇ ਵੀ ਇਹ ਬਾਜ਼ਾਰ ਦੇ ਵਿੱਚ ਕਈ ਵਾਰੀ ਚੋਰੀਆਂ ਜਿਹੜੀਆਂ ਹੋ ਚੁੱਕੀਆਂ ਵਾ। ਪੁਲਿਸ ਪ੍ਰਸ਼ਾਸਨ ਦੀ ਜਿਹੜੀ ਇਹ ਕਾਰਗੁਜ਼ਾਰੀ ਬਿਲਕੁਲ ਢਿੱਲੀ ਆ। ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਗਸ਼ਤ ਜਿਹੜੀ ਆ ਉਹ ਵਧਾਈ ਜਾਵੇ ਤੇ ਬਲਾਕ ਮਗਰ ਜਿਹੜੀ ਜਗ੍ਹਾ ਜਿੰਨੀ ਵੀ ਹੈਗੀ ਆ, ਉੱਥੇ ਸਾਰੇ ਅਮਲੀ ਆ ਕੇ ਬੈਠਦੇ ਨੇ। ਅਮਲੀਆਂ ਨੇ ਆਪਣਾ ਅੱਡਾ ਬਣਾਇਆ ਹੋਇਆ ਮਗਰ, ਉੱਥੇ ਆ ਕੇ ਨਸ਼ੇ ਟੀਕੇ ਜੋ ਵੀ ਉਹ ਮਤਲਬ ਆਪਣਾ ਨਸ਼ਾ ਵਗੈਰਾ ਇੱਥੇ ਕਰਦੇ ਆ। ਪੁਲਿਸ ਨੇ ਵੀ ਕਈ ਵਾਰੀ ਵੀ ਇੱਥੇ ਗਸ਼ਤ ਕੀਤੀ ਆ, ਪਰ ਹਟੇ ਨਹੀਂ ਉਹ। ਫਿਰ ਵੀ ਅੱਜ ਜਿਹਦੇ ਕਰਕੇ ਬਾਜਵਾ ਸਾਹਿਬ ਦਾ ਵੀ ਅੱਜ ਕਾਫੀ ਨੁਕਸਾਨ ਹੋਇਆ। ਕੈਮਰੇ, ਡੀਵੀਆਰ, ਐਲਈਡੀ, ਜੋ ਜੋ ਇਹਨਾਂ ਦੱਸਣ ਦੇ ਸਮਾਨ ਇਹਨਾਂ ਦਾ ਚੁੱਕ ਕੇ ਲੈ ਗਏ ਨੇ। ਤੇ ਸਾਡੀਆਂ ਦੁਕਾਨਾਂ ਨੂੰ ਵੀ ਖਤਰਾ ਵਾ, ਜਿੰਨੇ ਦੁਕਾਨਦਾਰ ਭਰਾ ਹੀ ਆਪਣੇ ਸਾਰੇ ਹੋਰ ਵੀ ਆ, ਸਾਰੀ ਬਲਾਕ ਦੀ ਜਗ੍ਹਾ ਵਾ ਮਗਰ, ਬਲਾਕ ਨੂੰ ਚਾਹੀਦਾ ਵਾ ਮਗਰ ਕਿ ਜਿੰਨੀ ਜਗ੍ਹਾ ਵਾ ਇਹਦੀ ਸਾਰੀ ਸਫਾਈ ਕਰਾਈ ਜਾਏ, ਇੱਥੇ ਕੋਈ ਵਧੀਆ ਚੀਜ਼ ਬਣੇ ਤਾਂ ਕੋਈ ਇਹ ਚੋਰੀਆਂ ਜਿਹੜੀਆਂ ਇੱਥੇ ਨਾ ਹੋ ਸਕਣ। ਅਸੀਂ ਇਹੋ ਗੱਲ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਚਾਹੀਦਾ ਕਿ ਇੱਥੇ ਰੋਜ਼ ਗੇੜਾ ਮਾਰਨ, ਆ ਕੇ ਵੇਖਣ ਕਿ ਸਖਤਾਈ ਕਰਨ ਇਹਨਾਂ ਅਮਲੀਆਂ ਦੇ, ਜਿਨ੍ਹਾਂ ਦੇ ਕਾਰਨ ਇਹ ਬਾਜ਼ਾਰ ਦੇ ਵਿੱਚ ਨੁਕਸਾਨ ਹੋ ਰਿਹਾ ਵਾ। ਬਾਜ਼ਾਰ ਦੇ ਵਿੱਚ ਭਾਰੀ ਰੋਸ ਆ, ਸਾਰੇ ਬਾਜ਼ਾਰ ਦਾ ਦੁਕਾਨਦਾਰ ਔਖੇ ਆ। ਕੱਲ੍ਹ ਨੂੰ ਜੇ ਕੋਈ ਚੋਰ ਫੜਿਆ ਜਾਂਦਾ ਵਾ ਤੇ ਪੁਲਿਸ ਜਿਹੜਾ ਉੱਥੇ ਜਲਦੀ ਤੋਂ ਜਲਦੀ ਫੜ ਕੇ, ਫੜਿਆ ਨਹੀਂ ਜਾਂਦਾ, ਫੜੇ ਪੁਲਿਸ, ਫੜ ਕੇ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏ ਜਲਦੀ ਤੋਂ ਜਲਦੀ।
ਕੱਲ੍ਹ ਅਸੀਂ ਸ਼ਾਮੀ ਕੋਈ 8 ਵਜੇ ਦੁਕਾਨ ਬੰਦ ਕਰਕੇ ਗਏ। ਜਦੋਂ ਸਵੇਰੇ ਦੁਕਾਨ ਖੋਲ੍ਹਣ ਲਈ ਬੱਚੇ ਮੇਰੇ ਆਏ ਆ ਤੇ ਉਹਨਾਂ ਦੇਖਿਆ ਕਿ ਕੰਧ ਮਗਰੋਂ ਪਾੜੀ ਹੋਈ ਤੇ ਉਹ ਸਮਾਨ ਇੱਕ ਡੀਵੀਆਰ ਲੈ ਗਏ ਕੈਮਰਿਆਂ ਦਾ, ਨਾਲ ਏਟੀਐਮ ਮਸ਼ੀਨ ਛੋਟੀ ਉਹ ਲੈ ਗਏ, ਨਾਲ ਐਲਈਡੀ ਲੈ ਗਏ ਆ ਤੇ ਹੋਰ ਨਿੱਕਾ ਮੋਟਾ ਸਮਾਨ ਲੈ ਗਏ ਤੇ ਇਸ ਤਰ੍ਹਾਂ ਨੁਕਸਾਨ ਹੋਇਆ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਏ ਤਾਂ ਕੋਈ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਨੁਕਸਾਨ ਜੀ ਮਤਲਬ ਕਿ ਕੋਈ 40-50 ਹਜ਼ਾਰ ਦਾ ਹੋ ਗਿਆ। ਹਾਂ, ਦੇ ਆਏ ਦਰਖਾਸਤ ਦੇ ਆਏ, ਆਣ ਲੱਗੇ ਪੁਲਿਸ ਕਹਿੰਦੇ ਆਉਂਦੇ ਨੇ, ਮੌਕਾ ਦੇ ਰਹੇ। ਹਾਂਜੀ, ਹਾਂਜੀ, ਪਹਿਲਾਂ ਵੀ ਇਹ ਦੋ ਵਾਰੀ ਮੇਰੀ ਦੁਕਾਨ ਤੇ ਚੋਰੀ ਹੋ ਗਈ ਆਹ, ਤੀਜੀ ਵਾਰੀ ਹੋਈ ਹੈ।